ਪਟਿਆਲਾ ਦੇ ਇਸ ਨੌਜਵਾਨ ਦੀ ਵੱਖਰੀ ਪਹਿਲ ਕਰਮੀ ਆਪਣੇ ਜਨਮ ਦਿਨ ਤੇ 6500 ਕੋਦੇ ਤੇ 3000 ਪੰਛੀਆਂ ਦੇ ਕਾਉਂਸਲੇ ਕੀਤੇ ਰਾਤਗਿਰਾਂ ਨੂੰ ਡੋਨੇਟ ਅੱਜ ਜਿੱਥੇ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਤੋਂ ਗਰਖ ਹੁੰਦੀ ਜਾ ਰਹੀ ਹੈ ਉੱਥੇ ਇਸ ਨੌਜਵਾਨ ਨੇ ਜਿਸ ਦਾ ਨਾਮ ਪ੍ਰਿੰਸ ਸਿੱਧੂ ਹੈ ਤੇ ਉਸ ਦਾ ਪੂਰਾ ਪਰਿਵਾਰ ਵਿਦੇਸ਼ ਵਿੱਚ ਰਹਿੰਦਾ ਇੱਕ ਨਵੀਂ ਪਹਿਲ ਕਰਕੇ ਵਿਖਾਈ ਜਿਸ ਨੇ ਆਪਣੇ ਜਨਮ ਦਿਨ ਤੇ ਮੌਕੇ ਤੇ ਫਜ਼ੂਲ ਖਰਚੀ ਨਾ ਕਰਦੇ ਹੋਏ ਜਾਂ ਆਯਾਸ਼ੀ ਵਿੱਚ ਪੈਸੇ ਨਾ ਉਡਾਉਂਦੇ ਹੋਏ ਇੱਕ ਐਨਜੀਓ ਬਣਾ ਕੇ ਹਰ ਸਾਲ ਸ਼ਾਨਦਾਰ ਤੇ ਫਲਦਾ ਰੁੱਖ ਡੋਨੇਟ ਕਰਦਾ ਹੈ ਤੇ ਪੰਛੀਆਂ ਵਾਸਤੇ ਘੋਸਲੇ ਬਣਾ ਕੇ ਲੋਕਾਂ ਨੂੰ ਡੋਨੇਟ ਕਰਦਾ ਹੈ Cảm ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਲੜਕੇ ਨੇ ਇਹਨਾਂ ਨੇ ਬਹੁਤ ਹੀ ਵਧੀਆ ਸੋਚ ਜਿਹੜੀ ਆਪਣੇ ਅੰਦਰ ਪੈਦਾ ਕੀਤੀ ਹੈ ਜਿਵੇਂ ਅੱਜ ਕੱਲ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਜਿਹੜੇ ਨੇ ਅੱਜ ਕੱਲ ਜਨਮ ਦਿਨ ਜਿਹੜਾ ਬੜੇ ਹੋਰ ਤਰੀਕਿਆਂ ਨਾਲ ਸੈਲੀਬ੍ਰੇਟ ਕਰਦੇ ਨੇ ਸੜਕਾਂ ਤੇ ਰੁਕੇ ਕੇਕ ਕੱਟਦੇ ਨੇ ਬਹੁਤ ਥੁੱਲੜਬਾਜੀ ਕਰਦੇ ਨੇ ਲੇਕਿਨ ਇਹਨਾਂ ਨੇ ਨੇਚਰ ਨਾਲ ਜੁੜ ਕੇ ਜਿਹੜੀ ਕਿ ਅੱਜ ਕੱਲ ਦੀ ਜ਼ਰੂਰਤ ਹੈ ਆਪਾਂ ਨੂੰ ਜਿਵੇਂ ਕਿ ਅੱਜ ਕੱਲ ਵਾਤਾਵਰਨ ਜਿਹੜਾ ਆਪਣਾ ਐਟਮੋਸਫੀਅਰ ਹੈ ਕਾਫੀ ਜ਼ਿਆਦਾ ਖਰਾਬ ਹੋ ਰਿਹਾ ਹੈ ਉਸ ਚੀਜ਼ ਨੂੰ ਦੇਖਦੇ ਹੋਏ ਪੌਦਿਆਂ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਇਹ ਬਹੁਤ ਇਹਨਾਂ ਦੀ ਸੋਚ ਦੇ ਨਾਲ ਜਿਹੜੇ ਹੋਰ ਨਵੇਂ ਬੱਚੇ ਜਿਹੜੇ ਯੰਗ ਬੱਚੇ ਨੇ ਉਹਨਾਂ ਦੇ ਵਿੱਚ ਵੀ ਇਹ ਵਿਚਾਰ ਆਉਣਗੇ ਕਿ ਉਹ ਵੱਧ ਤੋਂ ਵੱਧ ਪੌਦੇ ਲਾਣ ਜਿਹੜੇ ਪੰਛੀ ਨੇ ਆਪਣੇ ਜਿਹੜੇ ਉਹਨਾਂ ਦੇ ਲਈ ਜਿਹੜੇ ਨੇਸਟ ਜਿਹੜੇ ਦੇ ਰਹੇ ਨੇ ਉਹਨਾਂ ਲਈ ਘਰ ਦੇ ਰਹੇ ਨੇ ਛੋਟੇ-ਛੋਟੇ ਇਹ ਬਹੁਤ ਨੇਚਰ ਨੂੰ ਬਚਾਉਣ ਦੀ ਜਿਹੜੀ ਸੋਚ ਆ ਬਹੁਤ ਵੱਡੀ ਸੋਚ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਨੌਜਵਾਨ ਜਿਹੜੇ ਅੱਜ ਕੱਲ ਦੀ ਪੀੜ੍ਹੀ ਦੇ ਨੌਜਵਾਨ ਨੇ ਜਿਹੜੇ ਕਿ 5G ਵਾਲੇ ਨੇ ਉਹ ਬਿਲਕੁਲ ਨੇਚਰ ਦੇ ਨਾਲ ਜੁੜ ਰਹੇ ਨੇ ਔਰ ਬਹੁਤ ਵੱਡੀ ਉਪਲਬਧੀ ਹੈ ਸਾਡੀ ਤੇ ਮੈਂ ਪ੍ਰਿੰਸ ਸਿੱਧੂ ਦੀ ਤੇ ਦੇ ਦੋਸਤਾਂ ਦੀ ਬਹੁਤ ਜਿਆਦਾ ਪ੍ਰਸ਼ੰਸਾ ਵੀ ਕਰਦਾ ਤੇ ਇਹਨਾਂ ਨੂੰ ਸਲਾਮ ਵੀ ਕਰਦਾ ਕਿ ਇਹਨਾਂ ਨੇ ਇਹ ਸੋਚ ਨੂੰ ਰੱਖ ਕੇ ਪੌਦੇ ਲਗਾਉਣ ਦੀ ਜਿਹੜੀ ਮੈਂ ਮੈਂ ਸ਼ੁਰੂ ਕੀਤੀ ਹੈ ਪਰਮਾਤਮਾ ਇਹਨੂੰ ਬਹੁਤ ਲੰਬੀ ਉਮਰ ਦੇਵੇ ਤੇ ਐਦਾਂ ਹੀ ਇਹ ਚੰਗੇ ਕੰਮ ਕਰਦੇ ਰਹਿਣ ਤੇ ਇਹਨਾਂ ਦਾ ਨਾਮ ਸਾਰੇ ਸੰਸਾਰ ਪਰ ਚਰੋਸ਼ਨ ਰਵੇ ਨੌਜਵਾਨ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ ਸਰਕਾਰਾਂ ਵੱਲੋਂ ਵੀ ਵੱਡੇ ਪ੍ਰਸ਼ਾਸਨ ਵੱਲੋਂ ਵੀ ਵੱਡੇ ਕੀ ਕਰ ਰਹੇ ਨੇ ਕਿੱਥੇ ਲੱਗਦਾ ਕਿ ਇਹ ਜਿਹੜੇ ਇਹ ਪ੍ਰੇਰਣਾ ਦਾ ਸਰੋਤ ਨੇ ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦਹਿ ਰਹੇ ਰਹਿਣਾ ਚਾਹੀਦਾ ਬਿਲਕੁਲ ਦੇਖੋ ਇਹ ਨੌਜਵਾਨ ਇਹਨਾਂ ਦੇ ਬਹੁਤ ਸਾਰੇ ਦੋਸਤ ਵੀ ਨੇ ਇਹ ਉਹ ਸਾਰੇ ਇਸ ਪਾਸੇ ਜੁੜ ਰਹੇ ਨੇ ਤੇ ਮੈਨੂੰ ਯਕੀਨ ਹੈ ਵੀ ਉਹ ਮਾੜੇ ਪਾਸੇ ਨਹੀਂ ਜਾਣਗੇ ਤੇ ਇਹਨਾਂ ਨਾਲ ਦੇਖ ਕੇ ਹੋਰ ਜਿਹੜੇ ਮਾੜੇ ਰਸਤੇ ਲੱਗੇ ਨੇ ਉਹ ਵੀ ਚੰਗੇ ਰਸਤੇ ਲੱਗ ਜਾਣਗੇ। ਥੈਂਕ ਯੂ ਵੈਰੀ ਮਚ। ਮੈਂ ਇਹੀ ਕਹਿਣਾ ਚਾਹਾਂਗਾ ਕਿ ਪ੍ਰਿੰਸ ਸਾਡਾ ਛੋਟਾ ਵੀਰ ਹੈ ਇਹਨੇ ਬਹੁਤ ਵਧੀਆ ਉਪਰਾਲਾ ਕੀਤਾ ਵਰਲਡ ਹਾਊਸ ਵਗੈਰਾ ਜਿਹੜੇ ਡੋਨੇਟ ਕਰ ਰਹੇ ਨੇ ਜਾਂ ਪੌਦੇ ਡੋਨੇਟ ਕਰ ਰਹੇ ਨੇ ਇਹ ਸਭ ਤੋਂ ਉਤਮ ਦਾਨ ਹੈ। ਅੱਜ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਕੰਮਕਾਰਾਂ ਵਿੱਚ ਬਹੁਤ ਬਿਜੀ ਨੇ ਉਹਨਾਂ ਨੂੰ ਵੀ ਇੱਕ ਮੈਸੇਜ ਆਉਂਦਾ ਕਿ ਸਾਨੂੰ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਕੁਝ ਸੋਸ਼ਲ ਵਰਕ ਵੀ ਕਰਨਾ ਚਾਹੀਦਾ। ਜਿਵੇਂ ਬਰਡ ਹਾਊਸ ਵਗੈਰਾ ਇਹਨੇ ਆਪਣਾ ਡੋਨੇਟ ਕਰ ਰਹੇ ਨੇ ਜਾਂ ਪੌਦੇ ਡੋਨੇਟ ਕਰ ਰਹੇ ਨੇ ਇਹ ਜੋ ਉਪਰਾਲੇ ਹਰ ਇੱਕ ਨੂੰ ਕਰਨੇ ਚਾਹੀਦੇ ਸੰਜੀਤ ਜੀ ਟ੍ਰੈਫਿਕ ਦੀ ਗੱਲ ਕਰੀਓ ਤੁਸੀਂ ਇਨਚਾਰਜ ਹੋ ਟ੍ਰੈਫਿਕ ਪਟਿਆਲਾ ਦਾ ਬਹੁਤ ਬੁਰਾ ਹਾਲ ਆ ਕਿਤੇ ਦੇਖੋ ਜਾਮ ਦੇ ਜਾਮ ਲੱਗ ਰਹੇ ਹੈਗਾ ਕੱਲ ਵੀ ਕਹਿੰਦਾ ਚਾਹੁੰਦੇ ਬਹੁਤ ਕਬੜੇ ਪਰੇਸ਼ਾਨ ਕੱਲ ਖੰਡਾ ਚੌਂਕ ਦੇ ਉੱਪਰ ਜਿਹੜੀ ਪਟਾਈ ਹੋਈ ਆ ਸੜਕ ਦੀ ਉਹਦੇ ਕਰਕੇ ਥੋੜੀ ਦਿੱਕਤ ਆਈ ਹੈ ਆਪਾਂ ਗਾਇਬ ਗਾਇਬ ਮਿਲਦੇ ਰਹਿੰਦੇ ਆ ਅਸੀਂ ਪੁਆਇੰਟ ਟੂ ਪੁਆਇੰਟ ਚੈੱਕ ਕਰਦੇ ਰਹਿੰਦੇ ਆ ਟ੍ਰੈਫਿਕ ਆਪਾਂ ਜਾਮ ਤਾਂ ਨਹੀਂ ਕਹਿ ਸਕਦੇ ਕਿ ਟ੍ਰੈਫਿਕ ਇੱਕ ਤਾਂ ਸੜਕਾਂ ਪੱਟੀਆਂ ਪਿੱਛੇ ਪਾਣੀ ਦੀਆਂ ਪਾਈਪਲਾਈਨਾਂ ਪਈਆਂ ਨੇ ਉਹਨਾਂ ਕਰਕੇ ਥੋੜੀ ਦਿੱਕਤ ਜ਼ਰੂਰ ਆਈ ਹੈ ਪਰ ਆਪੇ ਇਹਨੂੰ ਜਾਮ ਨਹੀਂ ਕਹਿ ਸਕਦੇ ਅਸੀਂ ਸਮੇਂ-ਸਮੇਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਜਾਮ ਦਾ ਸਾਹਮਣਾ ਨਾ ਕਰਨਾ ਪਵੇ ਇਸ ਕਰਕੇ ਅਸੀਂ ਹਰੇਕ ਪੁਆਇੰਟ ਤੇ ਆਪਣੇ ਮੁਲਾਜ਼ਮ ਡਿਪਲੋਮੇਟ ਕਰਦੇ ਹਾਂ ਜੈਜਵਨ ਕਲੋਨ ਦੇ ਇੱਕ ਔਰ 70 ਸਾਲ ਦੇ ਬਜ਼ੁਰਗ ਹੈ ਉਹਦੇ ਪਰਿਵਾਰ ਦਾ ਕਹਿਣਾ ਕਿ ਸਾਡੇ ਘਰ ਤੋਂ 1.5 ਕਿਲੋਮੀਟਰ ਦੇ ਉੱਪਰ ਇੱਕ ਹਸਪਤਾਲ ਹੈ ਕਹਿੰਦੇ ਕਿ ਕਿੰਨਾ ਕਹਿੰਦੇ 45 5 ਮਿੰਟ ਲੱਗਦੇ ਨੇ ਕਹਿੰਦਾ ਮੈਨੂੰ 25 ਤੋਂ 30 ਮਿੰਟ ਲੱਗੇ ਅਸੀਂ ਡਾਕਟਰਾਂ ਕੋਲ ਗਏ ਡਾਕਟਰ ਕਹਿੰਦੇ ਜੀ 10 ਮਿੰਟ ਪਹਿਲਾਂ ਆ ਜਾਂਦੇ ਤਾਂ ਮਾਤਾ ਜੀ ਬਚ ਸਕਦੇ ਸੀ ਬਹੁਤ ਹੋ ਗਈ ਹੈ ਦੇਖੋ ਜੀ ਉਹਨਾਂ ਦਾ ਪੀ ਵੀ ਕੀਤੀ ਹੈ ਕਿ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਲੱਗਦੇ ਜਾਂ ਅਸੀਂ ਟ੍ਰੈਫਿਕ ਜਿਹੜਾ ਸੁਧਾਰ ਕੀਤਾ ਨਹੀਂ ਅਸੀਂ ਟ੍ਰੈਫਿਕ ਮੁਲਾਜ਼ਮ ਲੱਗਦੇ ਨੇ ਉੱਥੇ ਖਾਲਸਾ ਕੱਲ ਜਦ ਅਸੀਂ ਚਲਾਨੇ ਵੀ ਕਰਦੇ ਹਾਂ ਪਹਿਲਾਂ ਅਸੀਂ ਕਾਫੀ ਸ਼ਾਇਦ ਮੇਰੀਆਂ ਪੀਸੀ ਵੀ ਹੋਈਆਂ ਨੇ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਉੱਥੇ ਅਸੀਂ ਇਹ ਮੁਲਾਜ਼ਮਤ ਡਿਪਿਊਟ ਕਰਦੇ ਹਾਂ ਉਹਨਾਂ ਦੇ ਚਲਾਨ ਕਰਦੇ ਹਾਂ ਹੁੱਲੜਬਾਜਾਂ ਨੂੰ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਹਾਂ ਟਾਈਮ ਟਾਈਮ ਤੇ ਭਾਜੀ ਜਿਹੜਾ ਪ੍ਰਿੰਸ ਸਿੱਧੂ ਨੇ ਪ੍ਰੋਗਰਾਮ ਰੱਖਿਆ ਗਿਆ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜਿਹਦੇ ਵਿੱਚ ਇਹਨਾਂ ਨੇ 5000 ਬੂਟਾ ਡੋਨੇਟ ਕੀਤਾ ਤੇ ਪੰਛੀਆਂ ਦੇ ਲਈ ਘਰ ਵੀ ਡੋਨੇਟ ਕੀਤੇ ਨੇ ਇਹ ਬਹੁਤ ਵੱਡਾ ਉਪਰਾਲਾ ਹੈ ਤੇ ਸਾਡੇ ਬਹੁਤ ਸਤਿਕਾਰਯੋਗ ਡੀਐਸਪੀ ਰਾਹੁਲ ਕੋਸਲ ਜੀ ਨੇ ਇਸ ਦਾ ਆਕੇ ਉਦਘਾਟਨ ਕੀਤਾ ਹੈ ਇੱਕ ਪ੍ਰਿੰਸ ਸਿੱਧੂ ਵੱਲੋਂ ਹੋਰ ਵੀ ਨੌਜਵਾਨਾਂ ਨੂੰ ਵੱਡੇ ਰੂਪ ਦੇ ਵਿੱਚ ਇੱਕ ਪ੍ਰੇਰਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਪਣਾ ਜਨਮ ਦਿਨ ਮਨਾਉਂਦੇ ਆ ਆਪਣੇ ਬਜ਼ੁਰਗਾਂ ਦਾ ਜਨਮ ਦਿਨ ਮਨਾਉਂਦੇ ਆ ਆਪਣੇ ਸਾਥੀਆਂ ਦਾ ਮਨਾਉਂਦੇ ਆ ਤੇ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤੇ ਇਸ ਦੇ ਨਾਲ ਰੱਬ ਵੀ ਤਰੱਕੀਆਂ ਬਖਸ਼ਦਾ ਤੇ ਬਹੁਤ ਵਧੀਆ ਸੁਨੇਹਾ ਹੈ ਵਾਤਾਵਰਨ ਨੂੰ ਬਚਾਉਣ ਦੇ ਲਈ ਤੇ ਪੰਛੀਆਂ ਦੇ ਲਈ ਬਹੁਤ ਵਧੀਆ ਸੋਚ ਨਾਲ ਪ੍ਰਿੰਸ ਸਿੱਧੂ ਜਣਦੇ ਸੱਚੇ ਬਾਦਸ਼ਾਹ ਵਾਹਿਗੁਰੂ ਇਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੋਗੁਣੀ ਤਰੱਕੀਆਂ ਬਖਸ਼ਣ ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਅਮਰ ਸਿੰਘ ਸਰਪੰਚ ਪਤੇਗੜ੍ਹ ਪਾਸੋਂ ਤੇ ਪਵਿੱਤਰ ਪੰਨੂ ਜੀ ਮੈਂਬਰ ਸਾਹਿਬ ਤੇ ਸਾਡੇ ਸਾਥੀ ਤੇ ਬਹੁਤ ਸਾਰੇ ਨੌਜਵਾਨ ਇਸ ਮੁਹਿੰਮ ਦੇ ਵਿੱਚ ਆਏ ਨੇ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਤੇ ਤੁਹਾਡਾ ਵੀ ਭਾਜੀ ਬਹੁਤ ਧੰਨਵਾਦ ਹੈ ਤੁਸੀਂ ਵੀ ਇਹ ਅਪਦੇ ਚੈਨਲਾਂ ਰਾਹੀਂ ਜਿਹੜਾ ਕਿ ਅੱਗੇ ਲੈ ਕੇ ਹੋਰ ਵੀ ਨੌਜਵਾਨਾਂ ਦੇ ਕੋਲੇ ਸੁਨੇਹਾ ਪੁੱਜੇਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਸ ਤਰ੍ਹਾਂ ਦੇਖਦੇ ਹੋ ਹਰ ਸਾਲ ਤੁਹਾਡੇ ਨਾਲ ਨੌਜਵਾਨਾਂ ਦੀ ਗੱਲ ਜੀ ਆ ਵਧੀਆ ਜੀ ਪਿਛਲੇ ਸਾਲ ਨਾਲੋਂ ਇਸ ਸਾਲ ਸਾਡਾ ਮਤਲਬ ਕਿ ਕਿ ਦਾਇਰਾ ਵੀ ਵਧਿਆ ਤੇ ਆ ਰਿਸਪੌਂਸ ਵੀ ਵਧੀਆ ਮਿਲਿਆ ਤੇ ਰਿਸਪੌਂਸ ਵੀ ਆਪਾਂ ਨੂੰ ਵਧੀਆ ਮਿਲਿਆ ਜੀ ਤੇ ਮੈਨੂੰ ਲੱਗਦਾ ਅਗਲੇ ਸਾਲ ਇਸ ਤੋਂ ਜ਼ਿਆਦਾ ਵਧੀਆ ਰਿਸਪੌਂਸ ਹੋਊਗਾ ਇਹ ਚੀਜ਼ ਹੈ ਜੀ ਕਿੰਨੇ ਉਹਦੇ ਲੈ ਕੇ ਆਉਂਦੇ ਆ ਆਪਾਂ 5000 ਟਰੀ ਡੋਨੇਟ ਕਰਿਆ ਮਿਕਸ ਨੇ ਸਾਰੇ ਵਿੱਚ ਹੀ ਫਲਾਵਰਸ ਨੇ ਹਨਾ ਜੀ ਸ਼ਾਨਦਾਰ ਬੂਟੇ ਨੇ ਵਿੱਚ ਹੀ ਮਤਲਬ ਫਲਾ ਹੁੰਦੇ ਨੇ ਤੇ 5 500 ਆਪਾਂ ਬਰਡ ਹਾਊਸ ਡੋਨੇਟ ਕਰਿਆ ਜੀ ਤੁਸੀਂ ਖੁਦ ਨੌਜਵਾਨ ਨੌਜਵਾਨਾਂ ਨੂੰ ਕੀ ਸੰਦੇਸ਼ ਜਾਂਦਾ ਹੈ ਕਿ ਕੀ ਕਰਨਾ ਚਾਹੀਦਾ ਆਹਨ ਪੀੜੀ ਦੇ ਵਿੱਚ ਸੰਦੇਸ਼ ਤਾਂ ਇਹੀ ਹੈ ਜੀ ਵੀ ਆਪਾਂ ਨੂੰ ਇਹੀ ਸਹੀ ਰਸਤੇ ਲੱਗਣਾ ਚਾਹੀਦਾ ਬਾਕੀ ਪਿਛਲੇ ਸਾਲ ਅਸੀਂ ਮਤਲਬ ਪਾਰਟੀ ਦਾ ਪ੍ਰੋਗਰਾਮ ਬਣਾਇਆ ਸੀ ਤੇ ਸਾਡੇ ਵੱਡੇ ਭਾਈ ਸਾਹਿਬ Rao ਡੀਪੀ ਸਾਹਿਬ ਨੇ ਸਾਨੂੰ ਮਤਲਬ ਕੀ ਕਿਹਾ ਪਾਰਟੀ ਨਾਲੋਂ ਕੁਝ ਡਿਫਰੈਂਟ ਕਰਿਆ ਜਾਵੇ ਇੰਨਾ ਹੀ ਸੋਚ ਨੂੰ ਅਸੀਂ ਫੋਲੋ ਕਰਦੇ ਹੋਏ ਪਿਛਲੇ ਸਾਲ ਵੀ ਕੈਂਪ ਲਗਾਇਆ ਸੀ ਤੇ ਇਸ ਸਾਲ ਇਹਨਾਂ ਨੇ ਮਤਲਬ ਕਿ ਪਲੱਸ ਐਡ-ਆਨ ਕਰਕੇ ਬਰਡ ਹਾਊਸ ਦਾ ਸਾਨੂੰ ਕਿਹਾ ਵੀ ਬਰਡ ਹਾਊਸ ਵੀ ਆਪਾਂ ਡੋਨੇਟ ਕਰੀਏ ਤੇ ਇਸ ਸਾਲ ਅਸੀਂ ਪਲਾਨ ਦੇ ਨਾਲ ਬਰਡ ਹਾਊਸ ਵੀ ਡੋਨੇਟ ਕਰਿਆ ਇਹ ਹਰ ਸਾਲ ਜੋਗੰਮ ਦਿਨ ਤੇ ਘਰ ਤੇ ਇਸ ਤੋਂ ਇਲਾਵਾ ਵੀ ਆਉਂਦੀਦਾ ਦੇਖੀ ਤੁਹਾਡੀ ਇਹ ਇਹ ਮਹੀਨਾ ਦੀ ਇਹ ਇਹ ਤਾਂ ਹਰ ਸਾਲ ਹੀ ਅਸੀਂ ਡੋਨੇਟ ਕਰਦੇ ਆ ਇਹ ਤੋਂ ਬਾਅਦ ਜਿਵੇਂ ਫਲੱਡ ਆ ਜਾਂਦਾ ਜੀ ਜਾਂ ਕਿਸੇ ਲੋੜਵੰਦਾ ਨੂੰ ਕਿਤੇ ਵੀ ਜ਼ਰੂਰਤ ਹੁੰਦੀ ਹੈ ਅਸੀਂ ਉੱਥੇ ਵੀ ਮਤਲਬ ਕਿ ਸਾਰੀ ਚੀਜ਼ਾਂ ਮਹੀਨਾ ਕਰ ਮਹੀਨਾ ਕਰਦੇ ਆ ਇੱਕ ਅਸੀਂ ਸੰਸਥਾ ਬਣਾਈ ਹੋਈ ਹੈ ਨਖਾਲਸ ਸੇਵਾ ਦਾਲ ਪਟਿਆਲਾ ਸਾਰੇ ਜਾਣੇ ਨੇ ਇਕੱਠੇ ਹੋ ਕੇ ਜੀ ਦੇਖੋ ਵੀਰ ਜੀ ਜਨਮ ਦਿਨ ਮਨਾਇਆ ਜਾ ਰਿਹਾ ਹੈ ਨਾ ਕਿੰਨਾ ਸੋਹਣਾ ਪਰਾਲਾ ਨੌਜਵਾਨਾਂ ਦਾ ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਜਿੱਦੋਂ ਅਸੀਂ ਇਹ ਪਰਾਲੇ ਹੋਰ ਵੀ ਕਰਦੇ ਆ ਸਾਡੇ ਜਨਮ ਦਿਨਾਂ ਤੇ ਪਰ ਇਹ ਉਪਰਾਲਾ অতি ਜ਼ਰੂਰੀ ਆ ਮਤਲਬ ਜਿਵੇਂ ਉਹ ਜਿੰਨੇ ਵੀ ਗੈਸਟ ਆ ਰਹੇ ਨੇ ਦੋ ਦੋ ਚਾਰ ਚਾਰ ਬੂਟੇ ਲੈ ਕੇ ਜਾ ਰਹੇ ਨੇ ਕੋਈ ਟਾਲੀ ਲੈ ਕੇ ਜਾਊਗਾ ਕੋਈ ਫਲਾਂ ਦੇ ਲੈ ਕੇ ਜਾਊਗਾ ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਅੱਧੇ ਵੀ ਪਲ ਗਏ ਨਾ ਜੀ ਬਸ ਇਹ ਤਾਂ ਸਾਰੇ ਪਲਨੇ ਚਾਹੀਦੇ ਨੇ ਜੀ ਜੇ ਅੱਧੇ ਵੀ ਪਲ ਗਏ ਤਾਂ ਵੀ ਸਾਡੇ ਲਈ ਬਹੁਤ ਚੰਗਾ ਮੈਸੇਜ ਆ ਜੀ ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਨਾ ਨੌਜਵਾਨਾਂ ਤੋਂ ਪਿਛਲੀ ਵਾਰੀ ਵੀ ਅਸੀਂ ਆਏ ਸੀ ਤੇ ਅੱਜ ਵੀ ਆਏ ਹਾਂ ਉਹਨਾਂ ਦਾ ਬੜੀ ਖੁਸ਼ੀ ਹੋ ਰਹੀ ਹੈ ਜੀ ਨੌਜਵਾਨ ਵੀਡੀ ਕਿਵੇਂ ਦੇਖਦੇ ਆ ਅੱਜ ਕੱਲ ਲੋਕ ਬਾਹਰ ਜਾ ਰਹੇ ਆ ਪਾਰਟੀਆਂ ਕਲੱਬਾਂ ਜਾਂਦੇ ਆ ਇਹ ਬੁੱਤੇ ਦੇਖ ਕੇ ਸਮਝਾ ਰਹੇ ਕਿ ਬਿਲਕੁਲ ਬਿਲਕੁਲ ਦੇਖੋ ਤੁਸੀਂ ਮੀਡੀਆ ਵਾਲਿਓ ਵੀਰਾ ਜੀ ਤੁਸੀਂ ਕਬਰ ਕਰਨ ਆਇਓ ਆਪਜੀ ਵਧਾਈ ਦੇ ਪੱਤਨ ਹੋ ਇਦਾਂ ਦੇ ਚੰਗੇ ਉਪਰਾਲੇ ਨੂੰ ਦਿਖਾਉਣ ਲਈ ਆਇਓ ਤਾਂ ਉਹਦੇ ਨਾਲ ਕੀ ਆ ਕਿਸੇ ਨਾ ਕਿਸੇ ਨੌਜਵਾਨ ਦੀ ਸੋਚ ਪੱਕਾ ਬਦਲੂਗੀ ਇੱਕੋ ਕੀ ਚੰਗਿਆਈ ਜਿਹੜਾ ਦੇਖੇ ਤੋਂ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਫਾਲੋ ਕਰੇ ਲਊਗਾ ਜੀ ਗੱਲ ਨੂੰ ਇਸ ਕਰਕੇ ਆਪਜੀ ਵੱਧ ਚੜਕੇ ਨੂੰ ਜਿਹੜਾ ਪ੍ਰਮੋਟ ਕਰੋ ਇਦਾਂ ਦੇ ਕਾਰਜਾਂ ਨੂੰ ਵੀ ਨੌਜਵਾਨ ਹੋਰ ਵੱਧ ਚੜਕੇ ਇਦਾਂ ਦੇ ਉਪਰਾਲੇ ਕਰਨ ਆਪਣੇ ਆਪਣੇ ਜਨਮ ਦਿਨਾਂ ਤੇ ਜੀ ਤਾਂ ਵੇ ਸਾਹਿਆਂ ਨੂੰ ਸਾਫਾ ਦਿੱਤਾ ਜਾਂਦਾ ਹੈ ਉਸ ਬਾਰੇ ਕੀ ਕਹਿਣਾ ਜਾਏ ਦੇਖੋ ਅਸੀਂ ਨਾ ਮੈਂਟਲੀ ਜਿਹੜੇ ਸਾਡੇ ਵੀਰ ਸੜਕਾਂ ਤੇ ਹੁੰਦੇ ਨੇ ਉਹਨਾਂ ਲਈ ਘਰ ਬਣਾ ਰਹੇ ਹਾਂ ਸਾਡੇ ਕੋਲ ਇਸ ਟਾਈਮ 1.5 ਤੋਂ 200 ਦੇ ਵਿੱਚ ਵਿੱਚ ਪਰਿਵਾਰਕ ਮੈਂਬਰ ਰਹਿ ਰਹੇ ਆ ਜੀ ਉੱਥੇ ਮੈਂਟਲੀ ਜਿਹੜੇ ਮਾਨਸਿਕ ਪਰੇਸ਼ਾਨ ਨੇ ਹੁਣ ਅਸੀਂ ਅੱਗੇ ਜਗ੍ਹਾ ਦਾ ਪ੍ਰਬੰਧ ਕਰ ਰਹੇ ਹਾਂ ਜੀ ਹੋਰ ਵੱਡਾ ਬਣਾਉਣਾ ਚਾਹੁੰਦੇ ਆ ਸਾਡੇ ਸੜਕਾਂ ਤੇ ਬੜੇ ਭੈਣ ਭਰਾ ਨੇ ਜਿਹੜੇ ਸੜਕਾਂ ਤੇ ਰੋਲ ਰਹੇ ਨੇ ਸਾਨੂੰ ਨੌਜਵਾਨਾਂ ਨੂੰ ਉਹਨਾਂ ਪ੍ਰਤੀ ਅਵੇਅਰ ਹੋਣ ਦੀ ਲੋੜ ਆ ਕੁਝ ਨਹੀਂ ਕਹਿੰਦੇ ਡਰਨ ਦੀ ਲੋੜ ਨਹੀਂ ਕਈ ਵਾਰੀ ਹੁੰਦਾ ਸਾਡੇ ਭੈਣ ਭਰਾਵਾਂ ਨੂੰ ਸਾਡੇ ਕੋਈ ਚੀਜ਼ ਨਾ ਮਾਰੇ ਉਹ ਸਾਡੀ ਭੈਣ ਭਰਾ ਨੇ ਉਹਨਾਂ ਨੇ ਘਰਾਂ 'ਚ ਘਰ ਹੁੰਦੇ ਨੇ ਉਹਨਾਂ ਦੇ ਕੋਲੇ ਜ਼ਮੀਨਾਂ ਹੁੰਦੀਆਂ ਨੇ ਉਹਨਾਂ ਦੇ ਕੋਲੇ ਕਿਸੇ ਟਾਈਮ ਨੌਕਰੀ ਵੀ ਹੁੰਦੀ ਆ ਪਰ ਕੋਈ ਨਾ ਕੋਈ ਸਦਮਾ ਲੱਗਣ ਕਰਕੇ ਇਨਸਾਨ ਸੜਕਾਂ ਤੇ ਆ ਜਾਂਦੇ ਨੇ ਸਾਡੇ ਕੋਲ ਬਹੁਤ ਬੈਠੇ ਨੇ ਆਰਮੀ ਦਾ ਬੈਠਾ ਸਾਡੇ ਕੋਲੇ ਵੀਰ ਪੰਜਾਬ ਪੁਲਿਸ ਦਾ ਜਵਾਨ ਬੈਠਾ ਜਿਹੜਾ ਕਿਸੇ ਟਾਈਮ ਜਿਹੜਾ ਡਿਊਟੀ ਕਰਦਾ ਸੀ ਕਿਸੇ ਟਾਈਮ ਸੜਕਾਂ ਤੇ ਰਹਿਣਾ ਪਿਆ ਇਸ ਕਰਕੇ ਇਦਾਂ ਵੀ ਸਾਨੂੰ ਨੌਜਵਾਨਾਂ ਨੂੰ ਇਹਨਾਂ ਪ੍ਰਤੀ ਅਮੇਰ ਹੋਣ ਦੀ ਲੋੜ ਹੈ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ ਜੀ